ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀ ਮੈਂ ਤੁਹਾਨੂੰ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਦੇਸ਼ੋਂ ਵਸਦੇ ਬਾਹਰਲੇ ਭਾਰਤੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਮੈਂ ਮਹਿਸੂਸ ਕਰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜੋ ਇਸ ਦੇਸ਼ ਨੂੰ, ਇਕੱਲੇ ਸਿਰਫ ਦਲਿਤ ਸਮਾਜ ਨੂੰ ਨਹੀਂ, ਇਕੱਲੀ ਨਾਰੀ ਜਾਤੀ ਨੂੰ ਨਹੀਂ, ਸਮੁੱਚੇ ਦੇਸ਼ ਵਾਸੀਆਂ ਨੂੰ ਜੋ ਉਹਨਾਂ ਦਾ ਯੋਗਦਾਨ ਹੈ, ਬੇਸ਼ੱਕ ਉਹ ਹਰ ਇੱਕ ਨੂੰ ਐਜੂਕੇਸ਼ਨ ਦਾ ਰਾਈਟ ਹੋਵੇ, ਬੇਸ਼ੱਕ ਬ- ਜਿਹੜੇ ਸਾਡੇ ਬੁਨਿਆਦੀ ਹੱਕ ਨੇ, ਫੰਡਾਮੈਂਟਲ ਰਾਈਟਸ ਨੇ, ਉਹਦੀ ਗੱਲ ਹੋਵੇ, ਜਾਂ ਦੇਸ਼ ਦੇ ਵਿੱਚ ਹਰ ਇਨਸਾਨ ਨੂੰ ਆਜ਼ਾਦੀ ਦਾ ਅਨੇ- ਜਿਹੜਾ ਆਨੰਦ ਉਹ ਮਾਣਨ ਦੀ ਗੱਲ ਹੋਵੇ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਸੰਵਿਧਾਨ ਦੇ ਜੋ ਜੋ ਉਹਨਾਂ ਨੇ ਦਿੱਤਾ ਉਹਦੇ ਕਰਕੇ ਹੀ ਹੈ। ਸੋ ਮੈਂ ਅੱਜ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਹਰ ਭਾਰਤੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਮਾਣ ਕਰ ਰਿਹਾ ਔਰ ਕੁਝ ਸ਼ਕਤੀਆਂ ਇੱਦਾਂ ਦੀਆਂ ਵੀ ਆ ਜਿਹੜੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਗਾਲਾਂ ਵੀ ਕੱਢਦੀਆਂ, ਉਹਨਾਂ ਨੂੰ ਉਹਨਾਂ ਦੇ ਪ੍ਰਤੀ ਜੋ ਬੋਲਦੇ ਆ ਉਹ ਵੀ ਅਪਮਾਨਜਨਕ ਬੋਲਦੇ ਆ, ਜਿਨ੍ਹਾਂ ਵਿੱਚ ਇੱਕ ਅਮਰੀਕਾ ਤੋਂ ਪੰਨੂ ਆ, ਉਹਨੇ ਪਿਛਲੇ ਦਿਨੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਾਰੇ ਜੋ ਬੋਲਿਆ ਉਹ ਇਕੱਲੇ ਹੀ ਦਲਿਤ ਸਮਾਜ ਨੂੰ ਜਾਂ ਨਾਰੀ ਜਾਤੀ ਨੂੰ ਮਾੜਾ ਨਹੀਂ ਲੱਗਿਆ, ਉਹ ਸਮੁੱਚੇ ਦੇਸ਼ ਵਾਸੀਆਂ ਨੂੰ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪਿਆਰ ਕਰਦੇ ਉਹਨਾਂ ਸਾਰਿਆਂ ਨੂੰ ਮਾੜਾ ਲੱਗਿਆ। ਔਰ ਹਰ ਆਦਮੀ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨੂੰ ਅਹ, ਉਹਦੀ ਨਿੰਦਿਆ ਵੀ ਕੀਤੀ, ਉਹਨੂੰ ਕੰਡੈਮ ਕੀਤਾ। ਔਰ ਅੱਜ ਇੱਕ ਵੀ ਭਾਰਤੀ ਉਹ ਕਿਤੇ ਵੀ ਵਸਿਆ ਹੋਵੇ ਉਹ ਪੰਨੂ ਦੇ ਨਾਲ ਨਹੀਂ, ਬੇਸ਼ੱਕ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਮਜ਼ਹਬ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਉਹ ਅੱਜ ਪੰਨੂ ਨੂੰ ਨਕਾਰ ਰਿਹਾ। ਸੋ ਮੈਂ ਸਮਝਦਾ ਕਿ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜਿਨ੍ਹਾਂ ਨੂੰ ਦੇਸ਼ ਦੇ ਵਿੱਚ ਬਹੁਤ ਲੇਟ ਭਾਰਤ ਰਤਨ ਦਿੱਤਾ ਗਿਆ, ਅੱਜ ਡਾਕਟਰ ਅੰਬੇਡਕਰ ਦੀ ਗੱਲ ਤਾਂ ਬਹੁਤ ਲੋਕ ਕਰਦੇ ਆ, ਪਰ ਭਾਰਤ ਰਤਨ ਦੇਣ ਲੱਗੇ ਬਹੁਤ ਲੋਕ ਕਹਿੰਦਾ ਮੈਂ ਜਿਹੜੇ ਅੱਜ ਕਹਿੰਦੇ ਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਦੇ ਨਾਲ ਤੁਰੇ ਹਾਂ, ਉਹ ਵੀ ਕਹਿੰਦਾ ਮਤਲਬ ਉਹਨਾਂ ਨਾਲ ਇਨਸਾਫ ਨਹੀਂ। ਚਲੋ ਫਿਰ ਵੀ ਜਦੋਂ ਵੀ ਮਿਲਿਆ, ਕਿਉਂਕਿ ਉਹ ਲੋਕਾਂ ਦੇ ਜਿਹੜੇ ਰਤਨ ਆ, ਸਰਕਾਰਾਂ ਦਿੰਦੀਆਂ ਨਹੀਂ ਦਿੰਦੀਆਂ ਬਾਅਦ ਦੀ ਗੱਲ ਆ। ਸੋ ਮੈਂ ਅੱਜ ਇਸ ਮੌਕੇ ਤੇ ਹੀ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਸਾਡੇ ਜਿਹੜੇ ਮਹਾਂਪੁਰਸ਼ ਆ, ਬੇਸ਼ੱਕ ਸਾਡੇ ਗੁ- ਗੁਰੂ ਪੀਰ ਪੈਗੰਬਰ ਆ, ਸਾਡੇ ਮਹਾਂਪੁਰਸ਼ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ, ਜੇਕਰ ਉਹਨਾਂ ਦੇ ਵਿੱਚ ਕੋਈ ਫੁੱਟ ਪਾਉਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਰਲ ਕੇ ਨਕਾਰਨਾ ਚਾਹੀਦਾ। ਜਿਸ ਤਰ੍ਹਾਂ ਇਸ ਵਾਰ ਪੰਨੂ ਨੂੰ ਨਕਾਰਿਆ, ਤਾਂ ਮੈਂ ਸਮਝਦਾ ਜਦੋਂ ਅਸੀਂ ਇਸ ਤਰ੍ਹਾਂ ਨਕਾਰਾਂਗੇ, ਫਿਰ ਜਿਹੜਾ ਦੇਸ਼ ਵਾ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਚਾਹੁੰਦੇ ਸੀ, ਉਸ ਤਰ੍ਹਾਂ ਦਾ ਦੇਸ਼ ਬਣੇਗਾ। ਸੋ ਇੱਕ ਵਾਰ ਫਿਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀ ਲੱਖ ਲੱਖ ਵਧਾਈ। ਜੈ ਭੀਮ, ਜੈ ਭਾਰਤ।
ਇਹ ਡਾਕਟਰ ਸਾਹਿਬ, ਇੱਕ ਗੱਲ ਜ਼ਰੂਰ ਦੱਸਿਓ, ਅਹ ਜਿੱਦਾਂ ਕਿ ਓਪੋਜੀਸ਼ਨ ਨੂੰ ਲਾਅ ਐਂਡ ਆਰਡਰ ਦੀ ਬੜੀ ਫਿਕਰ ਹੈਗੀ ਹੈ, ਜਿਸ ਤਰ੍ਹਾਂ ਐਲਓਪੀ ਨੇ ਬਿਆਨ ਦਿੱਤਾ, ਪਹਿਲਾਂ ਬੱਤੀ ਐਮਐਲਏ ਦੀ ਗੱਲ ਕੀਤੀ, ਹੁਣ ਬੱਤੀ ਬੰਬਾਂ ਦੀ ਗੱਲ ਕਰ ਰਹੇ ਨੇ, ਤੁਸੀਂ ਦੱਸੋਗੇ ਇਹਦੇ ਬਾਰੇ?
ਦੇਖੋ, ਮੈਂ ਤਾਂ ਇਹ ਦੇਖੋ ਇਹ ਤਾਂ ਬਾਜਵਾ ਸਾਹਿਬ ਹੀ ਜਾਣਦੇ ਆ ਕਿ ਉਹਨਾਂ ਨੂੰ ਕਿੱਥੋਂ ਇਹ ਇਨਫੋਰਮੇਸ਼ਨ ਆਈ ਹੈ, ਪਰ ਮੈਂ ਇਹ ਸਮਝਦਾ ਕਿ ਜਿਹੜਾ ਵੀ ਅਨਸਰ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦਾ, ਬੇਸ਼ੱਕ ਉਹ ਪੋਲੀਟੀਕਲ ਬੰਦਾ ਹੋਵੇ, ਬੇਸ਼ੱਕ ਉਹ ਜਿਹੜਾ ਵੱਖਵਾਦ ਦੀ ਸੋਚ ਰੱਖਦਾ ਹੋਵੇ, ਉਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਉਹਨੂੰ ਨਕਾਰਨਾ ਚਾਹੀਦਾ, ਉਹਨੂੰ ਕੰਡੈਮ ਕਰਨਾ ਚਾਹੀਦਾ। ਔਰ ਮੈਂ ਇਹ ਵੀ ਅਪੀਲ ਕਰੂੰਗਾ ਕਿ ਸਾਨੂੰ ਆਪਣੀ ਸਿਆਸਤ ਚਮਕਾਉਣ ਦੇ ਲਈ ਸਾਨੂੰ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ। ਸਗੋਂ ਕਿ ਸਾਨੂੰ ਹੋ ਸਕਦਾ ਕਹਿੰਦਾ ਮਤਲਬ ਕੋਈ ਲੋਕ ਇੱਦਾਂ ਦੀ ਸੋਚ ਰੱਖਦੇ ਹੋਣ, ਪਰ ਜੇਕਰ ਅਸੀਂ ਉਹਨੂੰ ਬੜਾਵਾ ਦੇਵਾਂਗੇ, ਅਸੀਂ ਉਹਨੂੰ ਕੰਡੈਮ ਨਹੀਂ ਕਰਾਂਗੇ, ਉਹਦੇ ਉਹਨੂੰ ਨਕਾਰਾਂਗੇ ਨਹੀਂ, ਤਾਂ ਮੈਂ ਸਮਝਦਾ ਫਿਰ ਦੇਸ਼ ਦੇ ਲੋਕ ਜਿਹੜੇ ਆ ਕਿਤੇ ਨਾ ਕਿਤੇ ਡਰ ਭੈ ਦੇ ਵਿੱਚ ਆਉਣਗੇ। ਸੋ ਮੈਂ ਮਹਿਸੂਸ ਕਰਦਾ ਕਿ ਇਸ ਤਰ੍ਹਾਂ ਦੀ ਗੱਲ ਪੰਜਾਬ ਪੁਲਿਸ ਜਿਹੜੀ ਆ ਉਹ ਇਸ ਵੇਲੇ ਦੇਖੋ ਜਿੱਦਾਂ ਨਸ਼ਿਆਂ ਦੇ ਖਿਲਾਫ ਬੜੀ ਵੱਡੀ ਜੰਗ ਜਿਹੜੀ ਕਿ ਲੋਕਾਂ ਦੇ ਨਾਲ ਰਲ ਕੇ ਲੜੀ ਜਾ ਰਹੀ ਹੈ। ਆ ਥੋੜ੍ਹੇ ਦਿਨ ਪਹਿਲਾਂ ਹੀ ਮਜਾਰਾ ਨੌ ਬਾਅਦ ਇੱਕ ਲੇਡੀ ਜਿਹਦੇ 'ਤੇ ਇੱਕ ਨਸ਼ਾ ਤਸਕਰ ਜਾਂ ਉਹ ਅਮਲੀ ਨੇ ਹਮਲਾ ਕੀਤਾ, ਉਹ ਜਦੋਂ ਉਹਦੇ ਜ਼ਿਆਦਾ ਸੱਟ ਲੱਗਾ, ਉਹਦੇ ਹੈਡ ਇੰਜਰੀ ਆ, ਉਹਦੇ ਫ੍ਰੈਕਚਰ ਵੀ ਆ ਗਿਆ, ਪਰ ਉਹ ਲੇਡੀ ਨੇ ਜਦੋਂ ਮੈਂ ਉਹਦੀ ਖਬਰ ਲੈਣ ਗਿਆ, ਉਹਨੇ ਕਿਹਾ ਕਿ ਮੈਨੂੰ ਇੱਦਾਂ ਦੇ ਜਿੰਨੇ ਮਰਜ਼ੀ ਹਮਲੇ ਕਰਨ, ਪਰ ਮੈਂ ਨਸ਼ਿਆਂ ਦੇ ਖਿਲਾਫ ਲੜਾਈ ਲੜਨੀ ਆ। ਇਹ ਮੈਂ ਸਮਝਦਾ ਕਿ ਜਿਹੜੀ ਇਹ ਲੜਾਈ ਆ, ਇਹ ਪੁਲਿਸ ਸਾਡੀ ਇੰਨੀ ਕੁ ਦੂਈ ਹੈ ਕਿ ਉਹ ਲੋਕਾਂ ਦੇ ਨਾਲ ਰਲ ਕੇ ਅਸੀਂ ਕਹਿੰਦਾ ਮਤਲਬ ਇੱਕ ਕਿਸੇ ਵੀ ਜੋ ਸਾਡੇ ਸਮਾਜ ਦੇ ਅੰਦਰ ਊਣਤਾਈਆਂ ਨੇ, ਜੋ ਸਾਡੇ ਸਮਾਜ ਦੇ ਵਿੱਚ ਜਿਨ੍ਹਾਂ ਲੋਕਾਂ ਨਾਲ ਲੋਕ ਭੜਕਾਹਟ ਚਾਹੁੰਦੇ ਆ, ਉਹਨੂੰ ਰੋਕਣ ਲਈ ਮੈਂ ਸਮਝਦਾ ਇੱਕ ਬਹੁਤ ਵੱਡਾ ਸਾਡੀ ਪੰਜਾਬ ਪੁਲਿਸ ਵੀ, ਇੱਥੋਂ ਦੇ ਲੋਕ ਸਾਰੇ, ਸਰਕਾਰ ਇਹ ਬੜਾ ਵੱਡਾ ਯੋਗਦਾਨ ਪਾ ਰਹੇ ਆ।
Thank you.